ਸ਼੍ਰੋਮਣੀ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੇ ਟਵੀਟ ਉੱਤੇ ਪਲਟਵਾਰ ਕੀਤਾ ਹੈ। ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਕਿਹਾ ਕਿ ਮੁੱਖ ਮੰਤਰੀ ਨੇ ਅੱਜ ਨਾ ਸਿਰਫ ਦੇਸ਼ ਦੇ ਸੁਪਰੀਮ ਕੋਰਟ ਉੱਤੇ ਸਵਾਲ ਖੜ੍ਹੇ ਕਰਕੇ ਅਦਾਲਤ ਦੀ ਤੋਹੀਨ ਕੀਤੀ ਹੈ, ਸਗੋਂ ਸੰਤਾਂ ਪੁਰਸ਼ਾਂ ਦੇ ਖਿਲਾਫ ਵੀ ਟਿੱਪਣੀ ਕੀਤੀ ਹੈ। ਅਰਸ਼ਦੀਪ ਕਲੇਰ ਨੇ ਵੀਡੀਓ ਜਾਰੀ ਕਰਕੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਕੇ ਦੇਸ਼ ਦੇ ਸੁਪਰੀਮ ਕੋਰਟ ਉੱਤੇ ਸਵਾਲ ਖੜ੍ਹਾ ਕੀਤਾ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਵੱਲੋਂ ਅਦਾਲਤਾਂ ਦਾ ਤਾਂ ਰੱਬ ਹੀ ਰਾਖਾ ਹੈ ਲਿਖਣਾ ਸਿੱਧਾ ਸਿੱਧਾ ਕੰਟੈਂਪਟ ਆਫ ਕੋਰਟ ਹੈ। ਕਲੇਰ ਨੇ ਕਿਹਾ ਕਿ ਇਹੀ ਸੁਪਰੀਮ ਕੋਰਟ ਜਦੋਂ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜਾਂ ਸਤਿੰਦਰ ਜੈਨ ਨੂੰ ਜ਼ਮਾਨਤ ਦਿੰਦੀ ਹੈ ਤਾਂ ਇਹ ਕਹਿੰਦੇ ਹਨ ਕਿ ਸੱਚਾਈ ਦੀ ਜਿੱਤ ਹੋਈ ਹੈ, ਸੰਵਿਧਾਨ ਬਚ ਗਿਆ, ਤੇ ਜਦੋਂ ਉਹੀ ਸੁਪਰੀਮ ਕੋਰਟ Punjab ਸਰਕਾਰ ਵੱਲੋਂ ਸਿਆਸੀ ਰੰਜਿਸ਼ ਤਹਿਤ ਵਿਰੋਧੀਆਂ ਉੱਤੇ ਦਰਜ ਕੀਤੇ ਝੂਠੇ ਮੁਕੱਦਮਿਆਂ ਉੱਤੇ ਟਿੱਪਣੀ ਕਰ ਦੇਵੇ ਤਾਂ ਕਹਿੰਦੇ ਹਨ ਕਿ ਅਦਾਲਤਾਂ ਦਾ ਤਾਂ ਰੱਬ ਹੀ ਰਾਖਾ ਹੈ। ਅਰਸ਼ਦੀਪ ਕਲੇਰ ਨੇ ਕਿਹਾ ਕਿ ਇਸ ਤੋਂ ਪਹਿਲਾਂ ਨਸ਼ੇ ਦੇ ਝੂਠੇ ਮਾਮਲਿਆਂ ਵਿੱਚ ਵੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਿਕਰਮ ਮਜੀਠੀਆ ਖਿਲਾਫ ਨਸ਼ੇ ਦਾ ਕੋਈ ਸਬੂਤ ਨਹੀਂ ਹੈ। ਹੁਣ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਵੀ ਵਕੀਲ ਮਜੀਠੀਆ ਦੇ ਖਿਲਾਫ ਕੋਈ ਦਲੀਲ ਪੇਸ਼ ਨਹੀਂ ਕਰ ਸਕੇ। ਉਹਨਾਂ ਨੇ ਕਿਹਾ ਕਿ ਸੰਤਾਂ ਮਹਾਂਪੁਰਸ਼ਾਂ ਖਿਲਾਫ ਟਿੱਪਣੀ ਕਰਨ ਦਾ ਕੋਈ ਫਾਇਦਾ ਨਹੀਂ ਹੈ, ਮੁੱਖ ਮੰਤਰੀ ਪਹਿਲਾਂ ਵਾਂਗ ਇਹਨਾਂ ਟਿੱਪਣੀਆਂ ਉੱਤੇ ਵੀ ਯੂ ਟਰਨ ਲੈ ਲੈਣਗੇ। ਉਹਨਾਂ ਕਿਹਾ ਕਿ ਜਦੋਂ ਜਦੋਂ ਵੀ ਵਧੀਕੀਆਂ ਵਧੀਆਂ ਹਨ ਤਾਂ ਸੰਤ ਮਹਾਂਪੁਰਸ਼ ਬੋਲੇ ਹੀ ਹਨ। ਅਕਾਲੀ ਦਲ ਦੇ ਬੁਲਾਰੇ ਨੇ ਕਿਹਾ ਕਿ ਮੁੱਖ ਮੰਤਰੀ ਦਾ ਟਵੀਟ ਉਹਨਾਂ ਦੀ ਨਿਰਾਸ਼ਾ ਦਰਸਾ ਰਿਹਾ ਹੈ। ਇਹ ਉਸ ਕੁਰਸੀ ਦੀ ਭਰੋਸੇਯੋਗਤਾ ਉੱਤੇ ਸਵਾਲ ਖੜ੍ਹੇ ਕਰਦਾ ਹੈ। ਉਹਨਾਂ ਮੁੱਖ ਮੰਤਰੀ ਨੂੰ ਨਸੀਹਤ ਦਿੱਤੀ ਕਿ ਉਹ ਸੰਵਿਧਾਨ ਦੀ ਕਦਰ ਕਰਨ। ਉਹਨਾਂ ਕਿਹਾ ਕਿ ਦੇਸ਼ ਦੇ ਸੁਪਰੀਮ ਕੋਰਟ ਤੋਂ ਵੱਡੀ ਕੋਈ ਅਦਾਲਤ ਨਹੀਂ ਹੈ, ਉਸ ਦੇ ਫੈਸਲਿਆਂ ਨੂੰ ਮੰਨਣਾ ਸਿੱਖੋ। ਜੇ Punjab ਸਰਕਾਰ ਨੇ ਕੋਈ ਗਲਤੀ ਕੀਤੀ ਹੈ ਤਾਂ ਸੁਪਰੀਮ ਕੋਰਟ ਨੇ ਕੋਈ ਟਿੱਪਣੀ ਕੀਤੀ ਹੈ ਤਾਂ ਫੈਸਲਿਆਂ ਨੂੰ ਸਿਰ ਮੱਥੇ ਲਓ ਤੇ ਆਪਣੀਆਂ ਗਲਤੀਆਂ ਸੁਧਾਰਨ ਦੀ ਕੋਸ਼ਿਸ਼ ਕਰੋ, ਨਾ ਕਿ ਸਾਡੀਆਂ ਵੱਡੀਆਂ ਸੰਸਥਾਵਾਂ ਉੱਤੇ ਸਵਾਲ ਖੜ੍ਹੇ ਕਰੋ। ਹੋਰ ਕੀ ਕੁਝ ਕਿਹਾ ਗਿਆ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਦੇ ਵੱਲੋਂ, ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਵੀਡੀਓ ਦੇ ਵਿੱਚ।
ਅੱਜ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਟਵੀਟ ਦੇਖ ਕੇ ਮੈਨੂੰ Punjabi ਦੀ ਕਹਾਵਤ ਯਾਦ ਆ ਗਈ ਕਿ ਜਦੋਂ ਪਰਛਾਵਾਂ ਕੱਦ ਨਾਲੋਂ ਤੇ ਗੱਲਾਂ ਵਜੂਦ ਨਾਲੋਂ ਵੱਡੀਆਂ ਹੋ ਜਾਣ ਤਾਂ ਸਮਝੋ ਕੰਮ ਖਤਰੇ ਦੇ ਵਿੱਚ ਹੈ। Punjab ਦੇ ਮੁੱਖ ਮੰਤਰੀ ਸਾਹਿਬ ਨੇ ਟਵੀਟ ਕਰਕੇ ਸੁਪਰੀਮ ਕੋਰਟ ਆਫ India ਦੇ ਉੱਤੇ ਸਵਾਲ ਖੜਾ ਕੀਤਾ। ਮਤਲਬ ਇਹ ਸਿੱਧਾ ਸਿੱਧਾ ਕੰਟੈਂਪਟ ਆਫ ਕੋਰਟ ਹੈ ਜਦੋਂ ਮੁੱਖ ਮੰਤਰੀ ਲਿਖਦੇ ਨੇ ਕਿ ਅਦਾਲਤਾਂ ਦਾ ਤਾਂ ਰੱਬ ਹੀ ਰਾਖਾ ਹੈ। ਮੁੱਖ ਮੰਤਰੀ ਸਾਹਿਬ, ਜਦੋਂ ਇਹੀ ਸੁਪਰੀਮ ਕੋਰਟ ਆਫ India ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਨੂੰ ਜ਼ਮਾਨਤ ਦਿੰਦੀ ਹੈ, ਫਿਰ ਤਾਂ ਸੱਚਾਈ ਦੀ ਜਿੱਤ ਹੋ ਗਈ, ਫਿਰ ਤਾਂ ਸੰਵਿਧਾਨ ਬਚ ਗਿਆ।
ਤੇ ਜਦੋਂ ਉਹੀ ਸੁਪਰੀਮ ਕੋਰਟ ਆਫ India Punjab ਸਰਕਾਰ ਵੱਲੋਂ ਸਿਆਸੀ ਰੰਜਿਸ਼ ਤਹਿਤ ਦਰਜ ਕੀਤੇ ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਝੂਠੇ ਮੁਕੱਦਮਿਆਂ ਦੇ ਉੱਤੇ ਟਿੱਪਣੀ ਕਰਦੇ, ਫਿਰ ਅਦਾਲਤਾਂ ਦਾ ਰੱਬ ਹੀ ਰਾਖਾ। ਕਿਤੇ ਮੁੱਖ ਮੰਤਰੀ ਸਾਹਿਬ, ਤੁਹਾਡੇ ਨਾਲ ਪਹਿਲੀ ਵਾਰੀ ਹੋਈ? ਇਸ ਤੋਂ ਪਹਿਲਾਂ ਜਿਹੜਾ ਝੂਠਾ ਡਰੱਗ ਦਾ ਪਰਚਾ ਮਹਿੰਗੇ ਮਹਿੰਗੇ ਵਕੀਲ ਲਿਆ ਕੇ ਆਪਾਂ ਡਿਫੈਂਡ ਕਰਦੇ ਰਹੇ, ਉਹਦੇ 'ਚ ਵੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਿਕਰਮ ਮਜੀਠੀਆ ਦੇ ਖਿਲਾਫ ਡਰੱਗ ਦਾ ਕੋਈ ਐਵੀਡੈਂਸ ਨਹੀਂ। ਫਿਰ ਆਪਾਂ ਦੇਤਾ ਆਮਦਨ ਤੋਂ ਵੱਧ ਜਾਇਦਾਦ ਦਾ। ਹੁਣ ਕੱਲ ਸੁਪਰੀਮ ਕੋਰਟ 'ਚ ਦੱਸਦੇ ਨਾ ਵੀ ਕਿੱਥੇ ਗਿਆ ਹਜ਼ਾਰ ਏਕੜ ਹਿਮਾਚਲ ਵਾਲਾ, ਕਿੱਥੇ ਗਈਆਂ ਕਈ ਹਜ਼ਾਰ ਕਰੋੜ ਦੀਆਂ ਕੰਪਨੀਆਂ। ਤੇ ਜਦੋਂ ਸੁਪਰੀਮ ਕੋਰਟ ਦੇ ਵਿੱਚ ਤੁਹਾਡੇ ਵਕੀਲ ਕੋਈ ਦਲੀਲ ਨਹੀਂ ਪੇਸ਼ ਕਰ ਸਕੇ, ਉਹਨਾਂ ਦੀਆਂ ਸਾਰੀਆਂ ਦਲੀਲਾਂ ਖਾਰਜ ਹੋ ਗਈਆਂ, ਫਿਰ ਮੁੱਖ ਮੰਤਰੀ ਭਗਵੰਤ ਮਾਨ ਲਿਖਦੇ ਨੇ ਕਿ ਜੀ ਅਦਾਲਤਾਂ ਦਾ ਤਾਂ ਰੱਬ ਹੀ ਰਾਖਾ। ਤੇ ਮੁੱਖ ਮੰਤਰੀ ਸਾਹਿਬ, ਸੰਤਾਂ ਮਹਾਪੁਰਸ਼ਾਂ ਦੇ ਖਿਲਾਫ ਟਿੱਪਣੀ ਕਰਨ ਦਾ ਕੋਈ ਫਾਇਦਾ ਨਹੀਂ। ਆਪਾਂ ਯੂ ਟਰਨ ਹੀ ਲੈ ਲੈਣਾ। ਪਹਿਲਾਂ ਆਪਾਂ ਅਜੀਤ ਅਖਬਾਰ ਬਾਰੇ ਵੀ ਕੀ ਕੁਝ ਬੋਲੇ ਸੀ, ਬਾਅਦ ਦੇ ਵਿੱਚ ਆਪਾਂ ਯੂ ਟਰਨ ਵੀ ਲਿਆ, ਕਲੀਨ ਚਿੱਟ ਵੀ ਦਿੱਤੀ। ਤੇ ਅੱਜ ਜਦੋਂ ਆਪਾਂ ਡੇਰਾ ਬਿਆਸ ਦੇ ਖਿਲਾਫ ਜਾਂ ਉਹਨਾਂ ਦੇ ਮੁਖੀ ਦੇ ਖਿਲਾਫ ਬੋਲਦੇ ਹਾਂ, ਤਾਂ ਸਾਨੂੰ ਇਹ ਸਮਝ ਲੈਣਾ ਚਾਹੀਦਾ ਵੀ ਜਦੋਂ ਜਦੋਂ ਵਧੀਕੀਆਂ ਵਧੀਆਂ ਨੇ ਤਾਂ ਸੰਤ ਮਹਾਪੁਰਸ਼ ਬੋਲੇ ਨੇ। ਸੋ ਅੱਜ ਦੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਟਵੀਟ ਹੈ, ਉਹ Punjab ਦੇ ਮੁੱਖ ਮੰਤਰੀ ਸਾਹਿਬ ਦੀ ਫਰਸਟ੍ਰੇਸ਼ਨ ਦਿਖਾ ਰਿਹਾ, ਕਿਉਂਕਿ ਅੱਜ Punjab ਰੋਸ ਦੇ ਵਿੱਚ ਹੈ ਮੁੱਖ ਮੰਤਰੀ ਦੇ ਖਿਲਾਫ, ਮੁੱਖ ਮੰਤਰੀ ਦੇ ਖਿਲਾਫ ਵਿਰੋਧ ਦੇ ਵਿੱਚ ਖੜਾ ਹੋ ਗਿਆ ਤੇ ਕ੍ਰੈਡੀਬਿਲਟੀ ਜਿਹੜੀ ਇੱਕ ਚੇਅਰ ਦੀ ਹੁੰਦੀ ਹੈ, ਉਸ ਕ੍ਰੈਡੀਬਿਲਟੀ ਦੇ ਉੱਤੇ ਸਵਾਲ ਹੈ। ਸੋ ਮੁੱਖ ਮੰਤਰੀ ਸਾਹਿਬ, ਭਾਰਤ ਦੇ ਸੰਵਿਧਾਨ ਦੀ ਕਦਰ ਕਰੋ। ਸੁਪਰੀਮ ਕੋਰਟ ਤੋਂ ਵੱਡੀ ਕੋਈ ਅਦਾਲਤ ਨਹੀਂ, ਉਹਦੇ ਫੈਸਲਿਆਂ ਨੂੰ ਮੰਨਣਾ ਸਿੱਖੋ। ਅਗਰ Punjab ਸਰਕਾਰ ਨੇ ਕੋਈ ਗਲਤੀ ਕੀਤੀ ਹੈ ਤਾਂ ਸੁਪਰੀਮ ਕੋਰਟ ਦੀ ਟਿੱਪਣੀ ਹੋਈ ਹੈ, ਤਾਂ ਉਹ ਫੈਸਲਿਆਂ ਨੂੰ ਸਿਰ ਮੱਥੇ ਤੇ ਲਓ ਤੇ ਆਪਣੀਆਂ ਗਲਤੀਆਂ ਸੁਧਾਰਨ ਦੀ ਕੋਸ਼ਿਸ਼ ਕਰੋ, ਨਾ ਕਿ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ ਉਹਨਾਂ ਦੇ ਉੱਤੇ ਤੁਸੀਂ ਸਵਾਲ। ਰਿਹਾਈ ਦੇ ਆਰਡਰ ਕੱਲ ਸ਼ਾਮ ਨੂੰ ਛੇ ਵਜੇ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਅਪਲੋਡ ਹੋ ਗਏ ਸੀ, ਕਿਉਂਕਿ ਛੇ ਵਜੇ ਅਦਾਲਤ ਦਾ ਟਾਈਮ ਖਤਮ ਹੋ ਗਿਆ ਸੀ ਮੋਹਾਲੀ ਅਦਾਲਤ ਦਾ। ਸੋ ਅੱਜ ਸਵੇਰ ਅਸੀਂ ਉਹ ਆਰਡਰਸ ਉੱਥੇ ਮੋਹਾਲੀ ਕੋਰਟ ਦੇ ਵਿੱਚ ਲਾਤੇ ਨੇ। ਹੁਣ ਜੱਜ ਸਾਹਿਬ ਉਹਦੇ ਤੇ ਆਪਣਾ ਆਰਡਰ ਦੇ ਕੇ, ਕਿਉਂਕਿ ਇਹ ਜੱਜ ਸਾਹਿਬ ਨੇ ਦੱਸਣਾ ਹੈ ਕਿ ਕਿੰਨੇ ਦੇ ਬੇਲ ਬੌਂਡ ਹੈ ਜਿਹੜੇ ਉਹ ਫਰਨਿਸ਼ ਕਰਨੇ ਨੇ। ਸੋ ਪੰਦਰਾਂ ਵੀਹ ਮਿੰਟ ਦਾ ਹੋਰ ਪ੍ਰੋਸੈਸ ਹੈ, ਉਹ ਤੋਂ ਬਾਅਦ ਈਮੇਲ ਰਾਹੀਂ ਉਹ ਜਿਹੜੇ ਆਰਡਰ ਨੇ ਉਹ ਉਰੇ ਨਾਭਾ ਜੇਲ੍ਹ ਦੇ ਵਿੱਚ ਸਿੱਧੇ ਆ ਜਾਣਗੇ। ਸੋ ਹੁਣ ਮੈਨੂੰ ਲੱਗਦਾ ਹੈ ਕਿ ਸਾਰੇ ਹੀ ਟੋਟਲ ਅੱਧੇ ਪੌਣੇ ਘੰਟੇ ਦੀ ਗੱਲ ਹੈ ਤੇ ਬਿਕਰਮ ਮਜੀਠੀਆ ਜੀ ਨੂੰ ਉਰੋਂ ਨਾਭਾ ਜੇਲ੍ਹ ਤੋਂ ਦੁਬਾਰਾ Punjab ਦੀ ਉਸੇ ਪਿੜ ਤੇ ਲਿਆ ਕੇ ਖੜਾ ਕਰਾਂਗੇ ਜਿੱਥੋਂ ਝੂਠਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਸੀਗਾ।
ਕੋਈ ਕਿੰਨਾ ਕੋਈ ਹੋਰ ਰੋਕ ਤਾਂ ਨਹੀਂ ਲਗਾ ਸਕਦੀ, ਕੋਈ ਸਾਜ਼ਿਸ਼ ਤਾਂ ਨਹੀਂ ਕਰ ਸਕਦੀ ਸਰਕਾਰ ਜੀ?
ਤੁਸੀਂ ਸਰਕਾਰ ਦੀ ਸਾਜ਼ਿਸ਼ ਦੇ ਇਹ ਹਾਲਾਤ ਨੇ ਜੀ ਕਿ ਅੱਜ ਮੋਹਾਲੀ ਦੀ ਕੋਰਟ ਦੇ ਵਿੱਚ Punjab ਦੀ ਸਰਕਾਰ ਨੇ ਇਹ ਕੰਡੀਸ਼ਨਲੀ ਐਪਲੀਕੇਸ਼ਨ ਦਿੱਤੀ ਹੈ ਕਿ ਜੀ ਬਿਕਰਮ ਮਜੀਠੀਆ ਸਾਹਿਬ ਨੂੰ Punjab ਨਾ ਐਂਟਰ ਕਰਨ ਦਿੱਤਾ ਜਾਵੇ। ਮਤਲਬ ਐਡੀ ਘਬਰਾਹਟ ਹੈ। ਇਹ ਕਹਿੰਦੇ ਜੀ Punjab ਨਾ ਆਉਣ, ਕੱਲੀ ਆਪਣੀ ਪੇਸ਼ੀ ਵਾਲੇ ਦਿਨ Punjab ਆਇਆ ਕਰਨ। ਤਾਂ ਇੱਥੋਂ ਸਰਕਾਰ ਦੀ ਫਰਸਟ੍ਰੇਸ਼ਨ ਦਿਖਦੀ ਹੈ। ਔਰ ਦੂਸਰਾ, ਮੈਂ ਅੱਜ ਤੁਹਾਨੂੰ ਮੀਡੀਆ ਦੇ ਸਾਥੀਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੋ Punjab ਦੇ ਮੁੱਖ ਮੰਤਰੀ ਨੇ ਅੱਜ ਸਵੇਰੇ ਟਵੀਟ ਕੀਤਾ, ਮਤਲਬ Punjab ਦੇ ਮੁੱਖ ਮੰਤਰੀ ਦਾ ਜੇ ਆਪਾਂ ਟਵੀਟ ਪੜ੍ਹੀਏ ਤਾਂ ਮੈਨੂੰ Punjabi ਦਾ ਉਹ ਅਖਾਣ ਯਾਦ ਆ ਗਿਆ ਕਿ ਜਦੋਂ ਪਰਛਾਵਾਂ ਕੱਦ ਨਾਲੋਂ ਤੇ ਗੱਲਾਂ ਵਜੂਦ ਨਾਲੋਂ ਵੱਡੀਆਂ ਹੋ ਜਾਣ, ਫਿਰ ਸਮਝੋ ਕੰਮ ਖਤਰੇ 'ਚ ਹੈ। ਵਜੂਦ ਨਾਲੋਂ ਕਿਵੇਂ ਵੱਡੀਆਂ? ਮੁੱਖ ਮੰਤਰੀ ਸਾਹਿਬ ਆਪਣੇ ਟਵੀਟ ਦੇ ਨਾਲ ਸਵਾਲ ਖੜਾ ਕਰ ਰਹੇ ਨੇ ਸੁਪਰੀਮ ਕੋਰਟ ਆਫ India ਤੇ, ਸੁਪਰੀਮ ਕੋਰਟ ਦੇ ਆਰਡਰ ਤੇ। ਕੀ ਕਹਿੰਦੇ ਨੇ ਮੁੱਖ ਮੰਤਰੀ? ਮੁੱਖ ਮੰਤਰੀ ਕਹਿੰਦੇ ਜੀ ਅਦਾਲਤਾਂ ਦਾ ਤਾਂ ਰੱਬ ਹੀ ਰਾਖਾ ਹੈ। ਮੈਂ ਸੰਵਿਧਾਨਿਕ ਅਹੁਦੇ ਤੇ ਬੈਠੇ Punjab ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਸੰਵਿਧਾਨ ਦੀ ਸਹੁੰ ਚੱਕ ਕੇ ਤੁਸੀਂ ਮੁੱਖ ਮੰਤਰੀ ਬਣੇ ਹੋ, ਉਸੇ ਸੰਵਿਧਾਨ ਦੇ ਤਹਿਤ ਇਹ ਅਦਾਲਤਾਂ ਬਣੀਆਂ ਨੇ ਤੇ ਸੁਪਰੀਮ ਕੋਰਟ ਆਫ India ਤੋਂ ਵੱਡੀ ਕੋਈ ਅਦਾਲਤ ਨਹੀਂ। ਸੋ ਮੁੱਖ ਮੰਤਰੀ ਆਪਣੇ ਟਵੀਟ ਲਈ ਇਹ ਜਨਤਕ ਮਾਫੀ ਮੰਗਣ ਤੇ ਮੁੱਖ ਮੰਤਰੀ ਇਸ ਗੱਲ ਲਈ ਵੀ ਜਵਾਬਦੇਹ ਨੇ ਕਿ ਜਦੋਂ ਇਹੀ ਸੁਪਰੀਮ ਕੋਰਟ ਆਫ India ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇਵੇ, ਮਨੀਸ਼ ਸਿਸੋਦੀਆ ਨੂੰ ਦੇਵੇ, ਸਤਿੰਦਰ ਜੈਨ ਨੂੰ ਦੇਵੇ, ਫਿਰ ਤਾਂ ਕਹਿੰਦੇ ਨੇ ਜੀ ਸੰਵਿਧਾਨ ਜਿੱਤ ਗਿਆ ਜੀ, ਅਦਾਲਤ ਨੇ ਸੰਵਿਧਾਨ ਬਚਾ ਲਿਆ ਜੀ, ਸਤਿਆਮੇਵ ਜਯਤੇ ਜੀ। ਤੇ ਉਹੀ ਸੁਪਰੀਮ ਕੋਰਟ ਆਫ India ਜਦੋਂ Punjab ਸਰਕਾਰ ਦੀ ਵਧੀਕੀ ਦੇ ਉੱਤੇ ਕਮੈਂਟ ਕਰੇ, ਉਹੀ ਸੁਪਰੀਮ ਕੋਰਟ ਆਫ India ਜਦੋਂ Punjab ਦੀ ਸਰਕਾਰ ਦੀਆਂ ਦਲੀਲਾਂ ਨੂੰ ਖਾਰਜ ਕਰਦੇ, ਕਿਉਂਕਿ ਇਹ ਸਿਆਸੀ ਰੰਜਿਸ਼ ਤਹਿਤ ਮੁਕੱਦਮਾ ਹੈ। ਇਹ ਤੋਂ ਪਹਿਲਾਂ ਡਰੱਗ ਦਾ ਪਾਇਆ ਸੀ, ਡਰੱਗ ਨਹੀਂ ਲੱਭਿਆ, ਉਦੋਂ ਵੀ ਸੁਪਰੀਮ ਕੋਰਟ ਨੇ ਕਿਹਾ ਕਿ ਕੋਈ ਐਵੀਡੈਂਸ ਨਹੀਂ ਜਿਹੜਾ ਦੱਸ ਸਕੇ ਕਿ ਬਿਕਰਮ ਮਜੀਠੀਆ ਦਾ ਡਰੱਗ ਨਾਲ ਕੋਈ ਲੈਣਾ ਦੇਣਾ। ਸੋ ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ ਸੀ, ਹੁਣ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ 'ਚ ਜਾਇਦਾਦ ਹੈ ਨਹੀਂ। ਗੱਲ ਤਾਂ ਮੁੱਖ ਮੰਤਰੀ ਸਾਹਿਬ ਤੇ ਤੁਹਾਡੇ ਮੰਤਰੀਆਂ ਨੇ ਇਹ ਦੱਸਣੀ ਹੈ ਕਿ ਹਜ਼ਾਰ ਏਕੜ ਹਿਮਾਚਲ ਵਾਲਾ ਗਿਆ ਕਿੱਥੇ? ਅਦਾਲਤ ਤਾਂ ਪਹੁੰਚਿਆ ਨਹੀਂ ਉਹ ਹਜ਼ਾਰ ਏਕੜ। ਹਜ਼ਾਰ ਹਜ਼ਾਰ ਕਰੋੜ ਦੀਆਂ ਕੰਪਨੀਆਂ ਦੀ ਗੱਲ ਕੀਤੀ, ਅਦਾਲਤ 'ਚ ਤਾਂ ਦਿਖਾਈਆਂ ਨਹੀਂ, ਅਦਾਲਤ ਨੇ ਤਾਂ ਸੁਣੀ ਨਹੀਂ ਕੋਈ ਦਲੀਲ। ਸੋ ਅੱਜ Punjab ਦੇ ਮੁੱਖ ਮੰਤਰੀ ਦੀ ਫਰਸਟ੍ਰੇਸ਼ਨ ਹੈ। ਮੈਂ ਫਿਰ ਵੀ ਬੇਨਤੀ ਕਰਦਾ ਕਿ ਸੰਵਿਧਾਨਿਕ ਅਹੁਦੇ ਤੇ ਬੈਠਾ ਸ਼ਖਸ ਜਦੋਂ ਸੁਪਰੀਮ ਕੋਰਟ ਆਫ India ਵਰਗੀਆਂ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਜਿਨ੍ਹਾਂ ਕਰਕੇ ਸੰਵਿਧਾਨ ਬਚਿਆ, ਜੇ ਉਹਨਾਂ ਦੇ ਉੱਤੇ ਟਿੱਪਣੀ ਕਰਦਾ ਤਾਂ ਉਹ ਮੰਦਭਾਗੀ ਹੈ। ਤੇ ਦੂਸਰਾ, ਜੋ ਸੰਤਾਂ ਮਹਾਪੁਰਸ਼ਾਂ ਦੇ ਖਿਲਾਫ ਆਪਾਂ ਟਿੱਪਣੀ ਕਰ ਰਹੇ ਹਾਂ, ਦੇਖੋ ਅਗਰ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਕੱਲ੍ਹ ਇਹ ਗੱਲ ਕਹੀ ਹੈ ਕਿ ਝੂਠੇ ਮੁਕੱਦਮੇ ਨੇ, ਤਾਂ ਜਦੋਂ ਜਦੋਂ ਸਰਕਾਰਾਂ ਨੇ ਧੱਕੇਸ਼ਾਹੀਆਂ ਕੀਤੀਆਂ ਨੇ, ਵਧੀਕੀਆਂ ਕੀਤੀਆਂ ਨੇ, Punjab ਗਵਾਹ ਹੈ, ਧਰਤੀ ਗਵਾਹ ਹੈ, ਸੰਤਾਂ ਮਹਾਪੁਰਸ਼ਾਂ ਨੇ ਹਾਅ ਦਾ ਨਾਰਾ ਮਾਰਿਆ। ਤੇ ਜੇ ਬਾਬਾ ਜੀ ਨੇ ਕੱਲ੍ਹ ਇਹ ਗੱਲ ਕਹੀ ਹੈ ਤਾਂ ਸਰਕਾਰ ਆਪਣੇ ਅੰਦਰ ਝਾਤੀ ਮਾਰੇ। ਹੁਣ ਤਾਂ ਅਦਾਲਤਾਂ ਵੀ ਕਹਿ ਰਹੀਆਂ ਨੇ, ਸੰਤ ਮਹਾਪੁਰਸ਼ ਵੀ ਕਹਿ ਰਹੇ ਨੇ। ਸੋ ਹੁਣ ਸਮਾਂ ਆ ਗਿਆ ਕਿ ਇੰਟਰੋ ਇੰਟਰੋਸਪੈਕਸ਼ਨ ਕਰੋ, ਆਪਦੇ ਅੰਦਰ ਝਾਤੀ ਮਾਰੋ। ਤੇ Punjab ਪੁਲਿਸ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਅਫਸਰਾਂ ਨੂੰ ਬੇਨਤੀ ਹੈ, ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਨੂੰ ਬਚਾਉਣਾ। ਪੁਲਿਸ ਦਾ ਕੰਮ ਹੈ ਜੋ Punjab ਦੇ ਵਿੱਚ ਕਤਲੋ ਗਾਰਤ ਹੋ ਰਹੀ ਹੈ ਉਹਨੂੰ ਰੋਕਣਾ। ਇਹ ਪੁਲਿਸ ਦਾ ਕੰਮ ਨਹੀਂ ਕਿ ਸਿਆਸੀ ਡਿਕਟੇਟਸ ਦੇ ਉੱਤੇ ਝੂਠੇ ਪਰਚੇ ਦਰਜ ਕਰਨੇ। ਸੋ Punjab ਦੀ ਪੁਲਿਸ Punjab ਦੇ ਲਾਅ ਐਂਡ ਆਰਡਰ ਕਨੀ ਧਿਆਨ ਦੇਵੇ।
ਇਹ ਜਿਹੜੇ ਪੋਲੀਟੀਕਲ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਨੇ, ਇਹਨਾਂ ਤੋਂ Punjab ਪੁਲਿਸ ਗੁਰੇਜ਼ ਕਰੇ।
ਹੁਣ ਪੂਰੀ ਟੀਮ ਜਾ ਰਹੀ ਹੈ ਜੀ ਅੰਦਰ ਹੁਣ ਇਸ ਵਕਤ?
ਬਿਲਕੁਲ ਜੀ, ਅੰਦਰ ਜਾਵਾਂਗੇ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਜਲਦੀ ਤੁਹਾਡੇ ਰੂਬਰੂ ਕਰਾਂਗੇ।
ਕਲੇਰ ਸਾਹਿਬ, ਉਹ ਹਜ਼ਾਰ ਕਰੋੜ ਰੁਪਏ ਦੀਆਂ ਪ੍ਰਾਪਰਟੀਆਂ ਗਈਆਂ ਕਿੱਥੇ ਜਿਹੜੀਆਂ ਕਹਿ ਰਹੇ ਸੀਗੇ?
ਕੀ ਲੱਗਦਾ ਮੁੱਛ ਖੜੀ ਹੋ ਗਈ?
ਇਹ ਤਾਂ ਹੁਣ Punjab ਦੇ ਮੁੱਖ ਮੰਤਰੀ ਦੱਸ ਸਕਦੇ ਨੇ ਜੀ। ਸਾਨੂੰ ਤਾਂ ਹੁਣ ਉਹ ਹਜ਼ਾਰ ਏਕੜ ਚਾਹੀਦਾ ਜਿਹੜਾ ਹਿਮਾਚਲ 'ਚ ਕਹਿੰਦੇ ਸੀ ਸਾਡਾ, ਕਿਉਂਕਿ ਸੁਪਰੀਮ ਕੋਰਟ 'ਚ ਲਿਆਏ ਨਹੀਂ ਉਹ, ਨਾ ਹੀ ਸੁਪਰੀਮ ਕੋਰਟ 'ਚ ਹਜ਼ਾਰਾਂ ਕਰੋੜਾਂ ਦੀਆਂ ਕੰਪਨੀਆਂ ਆਈਆਂ, ਔਰ ਕੱਲ ਇੱਕ ਵੀ ਦਲੀਲ ਸੁਪਰੀਮ ਕੋਰਟ ਨੇ ਨਹੀਂ ਮੰਨੀ, ਸਾਰੀਆਂ ਖਾਰਜ ਹੋਈਆਂ।
ਕਲੇਰ ਸਾਹਿਬ, ਹਰਪਾਲ ਚੀਮਾ ਦੇ ਬਿਆਨ ਬਾਰੇ ਕੀ ਖਿਆਲ ਹੈ? ਉਹ ਕਹਿੰਦੇ ਵੀ ਜ਼ਮਾਨਤ ਹੀ ਮਿਲੀ ਹੈ, ਬਰੀ ਤਾਂ ਨਹੀਂ ਹੋਏ।
ਹਰਪਾਲ ਚੀਮਾ ਜੀ ਪਹਿਲਾਂ ਤਾਂ ਜੇ ਦਮ ਰੱਖਦੇ ਨੇ, ਦੇਖੋ Punjab ਦੇ ਵਿੱਤ ਮੰਤਰੀ ਆ, ਮੈਂ ਤਾਂ ਬਹੁਤ ਛੋਟਾ ਬੰਦਾ, ਜੇ ਦਮ ਰੱਖਦੇ ਨੇ ਤਾਂ ਆਹ ਗੱਲ ਕੇਜਰੀਵਾਲ ਦੀ ਕੋਠੀ ਦੇ ਬਾਹਰ ਖੜੇ ਹੋ ਕੇ ਕਹਿਣ ਵੀ ਜ਼ਮਾਨਤ ਹੀ ਮਿਲੀ ਹੈ, ਬਰੀ ਤਾਂ ਨਹੀਂ ਹੋ ਗਿਆ। ਕੇਜਰੀਵਾਲ ਵੀ ਜ਼ਮਾਨਤ ਤੇ, ਸਿਸੋਦੀਆ ਵੀ ਜ਼ਮਾਨਤ ਤੇ, ਸਤਿੰਦਰ ਜੈਨ ਵੀ ਜ਼ਮਾਨਤ ਤੇ। ਜੇ ਉਹ ਸਾਰੇ ਦੋਸ਼ੀ ਨੇ, ਪਹਿਲਾਂ ਚੀਮਾ ਸਾਹਿਬ ਕਹਿਣ ਵੀ ਹਾਂ ਉਹ ਸਾਰੇ ਦੋਸ਼ੀ ਨੇ, ਅਸੀਂ ਕੇਜਰੀਵਾਲ ਨੂੰ ਦੋਸ਼ੀ ਮੰਨਦੇ ਹਾਂ, ਫੇਰ ਆ ਕੇ ਸਾਡੇ ਨਾਲ ਗੱਲ।